ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਤੁਹਾਨੂੰ ਮਾ ਮਹਾਰਾਣੀ ਜਿੰਦ ਕੌਰ ਦਾ ਦੂਸਰਾ ਭਾਗ, ਇੱਕ ਭਾਗ ਕੱਲ੍ਹ ਵੀਡੀਓ ਪਾਈ ਸੀ ਤੇ ਅੱਜ ਦੂਜਾ ਭਾਗ। ਵਿਆਹ ਕੇ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣ ਕੇ ਲਾਹੌਰ ਵਿੱਚ ਜਾ ਜਾਂਦੀ ਹੈ। ਉਦੋਂ ਗਾਂਹ ਇਤਿਹਾਸ ਸੁਣੋ। ਮਾਪਿਆਂ ਦੀ ਜਿੰਦਾਂ ਰਾਣੀ ਜਿੰਦ ਕੌਰ ਬਣ ਕੇ ਲਾਹੌਰ ਆ ਗਈ। ਲਾਹੌਰ ਆ ਗਈ ਅਤੇ ਕਿਲ੍ਹੇ ਵਿੱਚ ਉਹਦੇ ਵਾਸਤੇ ਵੱਖਰਾ ਮਹਿਲ ਇੱਕ ਤਿਆਰ ਕਰਵਾਇਆ ਗਿਆ। ਪੁਰਾਣੇ ਸੰਮਣ ਬੁਰਜ ਦੇ ਨਾਲ ਸੀ। ਪਹਿਲਾਂ ਬਾਹਰੋਂ ਬੜਾ ਸਾਦਾ ਸੀ, ਪਰ ਅੰਦਰੋਂ ਪੂਰੀ ਸ਼ਾਨ ਦੇ ਨਾਲ ਸਜਾਇਆ ਹੋਇਆ ਸੀ। ਫਰਸ਼ ਦੇ ਉੱਤੇ ਵਧੀਆ ਗਲੀਚੇ ਵਿਛੇ ਹੋਏ ਸਨ, ਜੋ ਕਸ਼ਮੀਰ ਦੀ ਕਾਰੀਗਰੀ ਦਾ ਆਲਾ ਨਮੂਨਾ ਸਨ। ਬਾਰੀਆਂ ਤੇ ਬੂਹਿਆਂ ਸਾਹਮਣੇ ਲਟਕੇ ਹੋਏ ਰੇਸ਼ਮੀ ਪਰਦੇ ਮਾੜੀ ਜਿਹੀ ਹਵਾ ਦੇ ਨਾਲ ਸਰ-ਸਰ ਆਵਾਜ਼ ਕੱਢਦੇ। ਚਾਰ ਚੁਫੇਰੇ ਦੀਆਂ ਕੰਧਾਂ ਸੁੰਦਰ ਚਿੱਤਰਾਂ ਦੇ ਨਾਲ ਢਕੀਆਂ ਹੋਈਆਂ ਸਨ। ਚੌਹੀਂ ਪਾਸੇ ਆਹਮਣੋ ਸਾਹਮਣੇ ਆਦਮ ਕੱਦ ਸੀਸੇ ਜੜੇ ਹੋਏ ਸਨ। ਵੱਡੇ ਕਮਰੇ ਦੇ ਵਿਚਕਾਰ ਦੇ ਪਲੰਘ ਡੱਠੇ ਹੋਏ ਸਨ, ਜਿਨ੍ਹਾਂ ਬਾਰੇ ਕਿਹਾ ਜਾ ਸਕਦਾ ਸੀ ਸੇਜੜੀਆਂ ਸੁਐਨ ਹੀਰੇ ਨਾਲ ਜੜੰਦੀਆਂ। ਦਰਵਾਜ਼ੇ ਦੇ ਦੋਹੀਂ ਪਾਸੇ ਚਾਰ ਗੋਲੀਆਂ ਗੁੱਡੀਆਂ ਵਾਂਗ ਰੇਸ਼ਮੀ ਪੁਸ਼ਾਕਾਂ ਵਿੱਚ ਸਜੀਆਂ ਹੋਈਆਂ ਹੱਥ ਜੋੜੀ ਖਲੀਆਂ ਸਨ, ਹੱਥ ਜੋੜੀ ਖੜ੍ਹੀਆਂ ਸਨ। ਇਹ ਸਾਧ ਸੰਗਤ, ਜਦੋਂ ਮਹਾਰਾਣੀ ਜਿੰਦ ਕੌਰ ਮਹਾਰਾਜਾ ਰਣਜੀਤ ਸਿੰਘ ਵਿਆਹ ਕੇ ਲਿਆ ਨਾ ਉਹਨੂੰ, ਪਹਿਲੇ ਦਿਨ ਜਿਹੜਾ ਆਪਾਂ ਮਕਲਾਵੇ ਦੀ ਰਾਤ ਕਹਿ ਦਿੰਦੇ ਹਾਂ, ਉਹਦਾ ਸੀਨ ਇਹ ਉਜਾਗਰ ਕਰ ਰਹੇ ਆ ਰਾਣੀ ਜਿੰਦਾਂ ਦਾ। ਜਿਹੜੀਆਂ ਉਹ ਖੜ੍ਹੀਆਂ ਸਨ ਵਾਂਗ ਰੇਸ਼ਮੀ ਪੁਸ਼ਾਕਾਂ ਵਿੱਚ ਸਜੀਆਂ ਹੋਈਆਂ ਜਿੰਦਾਂ, ਹਾਂ ਸੱਚ, ਰਾਣੀ ਜਿੰਦਾਂ ਆਪਣੇ ਸੁਹਾਗ ਘਰ ਵਿੱਚ ਦਾਖਲ ਹੋਈ।
ਕਮਰੇ ਦੀ ਪੌਣ ਰੂੰ ਕਿਉੜੇ ਨਾਲ ਮੁਤੱਬਰ ਸੀ। ਸਾਰੇ ਗੋਲੀਆਂ ਪਰਛਾਵੇਂ ਵਾਂਗ ਨਹੀਂ, ਚੰਦ ਦੇ ਪਰਿਵਾਰ ਵਾਂਗ ਉਹਦੇ ਦੁਆਲੇ ਆ ਹੋਈਆਂ ਜਿਹੜੀਆਂ ਗੋਲੀਆਂ ਸੀ। ਇੱਕ ਨੇ ਮਹਾਰਾਣੀ ਨੂੰ ਡੌਲਿਆਂ ਤੋਂ ਫੜ ਕੇ ਅੰਦਰ ਪਲੰਘ 'ਤੇ ਬਿਠਾਇਆ। ਇੱਕ ਨੇ ਬਹਿ ਕੇ ਮਖਮਲੀ ਮੰਜੇ ਉਤਾਰੇ। ਇੱਕ ਨੇ ਪਹਿਲੀ ਪੁਸ਼ਾਕ ਤੇ ਗਹਿਣੇ ਉਤਾਰ ਕੇ ਹੋਰ ਪਹਿਨਾਏ। ਰਾਣੀ ਨੂੰ ਖੁਸ਼ ਕਰਨ ਵਾਸਤੇ ਚਾਰੇ ਦਾਸੀਆਂ ਵੱਧ ਤੋਂ ਵੱਧ ਯਤਨ ਕਰ ਰਹੀਆਂ ਸਨ। ਇੰਨੇ ਤੱਕ ਪੰਜਵੀਂ ਰਾਜ ਗੋਲੀ ਆ ਹਾਜ਼ਰ ਹੋਈ। ਕਿਸੇ ਸੱਜ ਵਿਆਹੀ ਦਾ ਸ਼ਿੰਗਾਰ ਕਰਨ ਵਿੱਚ ਉਹਨੂੰ ਕਮਾਲ ਹਾਸਲ ਸੀ। ਪੂਰੇ ਦੋ ਘੰਟੇ ਲਾ ਕੇ ਉਹਨੇ ਰਾਣੀ ਜਿੰਦ ਕੌਰ ਦਾ ਸੁਹਾਗ ਰਾਤ ਵਾਸਤੇ ਸ਼ਿੰਗਾਰ ਕੀਤਾ। ਜਿੰਦਾਂ ਦਾ ਗੋਲ ਚਿਹਰਾ, ਚੌੜਾ ਮੱਥਾ ਤੇ ਤਿੱਖਾ ਨੱਕ ਉਹਦੇ ਰੂਪ ਨੂੰ ਚਾਰ ਚੰਦ ਲਾ ਰਿਹਾ ਸੀ। ਸਭ ਤੋਂ ਵਧੇਰੇ ਸੁੰਦਰਤਾ ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚ ਸੀ। ਉਹਦਾ ਸਮੁੱਚਾ ਪ੍ਰਭਾਵ ਕਿਸੇ ਜਮਾਂਦਰੂ ਰਾਣੀ ਵਰਗਾ ਸੀ। ਰਾਜ ਗੋਲੀ ਆਪ ਹੀ ਵੇਖ ਕੇ ਪੁਕਾਰ ਉੱਠੀ, "ਸਰਕਾਰ, ਇਹ ਰੂਪ ਅੱਗੇ ਸਾਡੇ ਰਾਜ ਮਹਿਲ ਵਿੱਚ ਨਹੀਂ ਆਇਆ।" ਮਹਾਰਾਜਾ ਰਣਜੀਤ ਸਿੰਘ ਨੂੰ ਜਾ ਕੇ ਕਹਿਣ ਲੱਗੀ, ਮਹਾਰਾਜ, ਜਿਹੜਾ ਤੁਸੀਂ ਹੁਣ ਵਿਆਹ ਕੇ ਲਿਆਏ ਨਾ ਰੂਪ, ਇਹ ਕਦੇ ਵੀ ਨਹੀਂ ਅਸੀਂ ਦੇਖਿਆ ਤੇ ਨਾ ਹੋਊਗਾ ਹੋਊਗਾ ਰਾਜ ਮਹਿਲ ਵਿੱਚ। ਤੇ ਉਹ ਕਹਿਣ ਲੱਗੀ, ਇਹ ਰੂਪ ਅੱਗੇ ਸਾਰੇ ਰਾਜ ਮਹਿਲ ਵਿੱਚ ਨਹੀਂ ਹੈ। ਤੁਹਾਡੇ ਵੱਲੇ ਵੇਖ ਕੇ ਤਾਂ ਇਸ ਬਾਂਦੀ ਦਾ ਦਿਲ ਹੀ ਭਰਮ ਪਿਆ। ਵਿਚਾਰੇ ਮਹਾਰਾਜ ਕਿਵੇਂ ਸਹਾਰ ਸਕਣਗੇ? ਬਸ ਇਹਨਾਂ ਬਰੂਹਾਂ ਬਰੂਹਾਂ ਜੋਗੇ ਹੀ ਹੋ ਜਾਣਗੇ। ਕਹਿੰਦੀ ਉਹ ਗੋਲੀ ਕਹਿੰਦੀ ਵੀ ਮਹਾਰਾਜਾ ਰਣਜੀਤ ਸਿੰਘ ਜਦੋਂ ਇਹਨੂੰ ਦੇਖ ਲੂ ਨਾ, ਇਹਦੇ ਨਾਲ ਵਾਪਰੂਗਾ ਤੇ ਇਹਦੇ ਇਹਦੇ ਇਹਦਾ ਹੀ ਹੋ ਕੇ ਬਹਿ ਜਾਣਾ ਉਹਨੇ। ਮੈਂ ਭਵਿੱਖਤ ਵਾਕ ਕਹਿੰਦੀ ਹਾਂ ਸਰਕਾਰ, ਬੇਸ਼ੱਕ ਆਪ ਕਿਸੇ ਨਜੂਮੀ ਕੋਲੋਂ ਪੁੱਛ ਲੈਣਾ, ਆਪ ਮਹਾਰਾਜ ਦੀ ਆਖਰੀ ਰਾਣੀ ਹੋਵੇਗੀ। ਇੱਦੂ ਅਗਾਂਹ ਅੱਗੇ ਵਿਆਹ ਨਹੀਂ ਕਰਾਊਗਾ ਰਣਜੀਤ ਸਿੰਘ, ਕਿਉਂਕਿ ਇੱਦੂ ਉੱਪਰ ਰੂਪ ਹੀ ਨਹੀਂ ਹੋਣਾ ਕਿਸੇ ਦਾ। ਸ਼ੇਰੇ ਪੰਜਾਬ ਨੇ ਸੁਣਿਆ ਹੋਇਆ ਸੀ ਕਿ ਜਿੰਦਾਂ ਖੂਬਸੂਰਤ ਹੈ, ਪਰ ਇੰਨਾ ਪਤਾ ਨਹੀਂ ਸੀ ਕਿ ਇੰਨੀ ਰੂਪਵਾਨ ਹੈ। ਜਿੰਦਾਂ ਦੀ ਸ਼ਕਲ ਵੇਂਹਦਿਆਂ ਹੀ ਉਹ ਅਵਾਕ ਰਹਿ ਗਏ, ਹੈਰਾਨ ਹੋ ਗਿਆ। ਸਾਰੀ ਦੁਨੀਆ ਦਾ ਹੁਸਨ ਸਰਕਾਰ ਨੂੰ ਜਿੰਦਾਂ ਦੇ ਸਾਹਮਣੇ ਫਿੱਕਾ ਜਾਪਿਆ। ਪਹਿਲੇ ਦੀਦਾਰ ਦਾ ਇਨਾਮ ਜਿੰਦਾਂ ਨੂੰ ਸਰਕਾਰ ਵੱਲੋਂ ਮਹਿਬੂਬਾ, ਪ੍ਰਾਣ ਪਿਆਰੀ ਦਾ ਖਿਤਾਬ ਮਿਲਿਆ। ਮੁੱਕਦੀ ਗੱਲ, ਪਹਿਲੀ ਝਲਕ ਨਾਲ ਹੀ ਸ਼ੇਰੇ ਪੰਜਾਬ ਦਾ ਮਨ ਮੋਹਿਆ ਗਿਆ।
ਪਹਿਲੀਆਂ ਰਾਣੀਆਂ ਨਾਲੋਂ ਜਿੰਦਾਂ ਨੇ ਆਪਣੀ ਜ਼ਿੰਦਗੀ ਦਾ ਨਵਾਂ ਰਾਹ ਚੁਣ ਲਿਆ। ਪਹਿਲੀਆਂ ਸਭੇ ਰਾਣੀਆਂ ਆਪਸ ਵਿੱਚ ਸਖਤ ਈਰਖਾ ਰੱਖਦੀਆਂ ਸਨ। ਈਰਖਾਲੂ ਦੇ ਚਿਹਰੇ ਉੱਤੇ ਖਿੱਚ ਤੇ ਖੜਾਓ ਨਹੀਂ ਰਹਿੰਦਾ। ਜਦੋਂ ਬੰਦਾ ਈਰਖਾਲੂ ਬਣ ਜੇ ਨਾ, ਫਿਰ ਉਹਦੇ ਚਿਹਰੇ 'ਤੇ ਰੂਪ ਨਹੀਂ ਰਹਿੰਦਾ ਉਹਦਾ, ਹੋਰ ਹੀ ਬਣ ਜਾਂਦਾ ਚਿਹਰਾ ਭੱਦਾ। ਉਹ ਸਦਾ ਆਪਣੇ ਸੇਕ ਨਾਲ ਹੀ ਝੁਲਸਿਆ ਰਹਿੰਦਾ ਹੈ, ਜੇ ਕੋਈ ਕਿਸੇ ਦਾ ਈਰਖਾਲੂ ਹੋਵੇ, ਈਰਖਾ ਰੱਖਦਾ ਹੋਵੇ। ਉਹਨਾਂ ਰਾਣੀਆਂ ਦਾ ਸੁਭਾਅ ਸੀ ਰਾਣੀਆਂ ਦਾ ਸਾਰੀਆਂ ਦਾ। ਹੁਣ ਮਹਾਰਾਜੇ ਕੋਲ ਇੱਕ ਦੂਸਰੀ ਦੀ ਨਿੰਦਿਆ ਕਰਨਾ ਉਹਨਾਂ ਦਾ ਹੀ ਕੰਮ ਸੀ। ਉਹ ਹਰ ਇੱਕ ਚੁਗਲੀਆਂ ਲਾ ਕੇ ਦੂਜੀਆਂ ਵੱਲੋਂ ਮਹਾਰਾਜੇ ਦਾ ਦਿਲ ਫੇਰਨਾ ਚਾਹੁੰਦੀਆਂ ਹੁੰਦੀਆਂ ਸੀ, ਇੱਕ ਦੂਜੇ ਦੀ ਚੁਗਲੀ ਕਰਦੀਆਂ ਸੀ। ਹੁਣ ਮਹਾਰਾਜ ਕਈ ਵਾਰ ਉਹਨਾਂ ਦੀਆਂ ਅਜਿਹੀਆਂ ਗੱਲਾਂ ਸੁਣ ਸੁਣ ਤੰਗ ਆ ਜਾਂਦੇ ਸੀ। ਉਹ ਉਹਨਾਂ ਸਾਰੀਆਂ ਦਾ ਥਾਉ ਥਾਈਂ ਆਦਰ ਸਤਿਕਾਰ ਕਰਦੇ ਸਨ, ਪਰ ਕਿਸੇ ਇੱਕ ਵੱਲੋਂ ਵੀ ਪੂਰੇ ਦਿਲੋਂ ਸੰਤੁਸ਼ਟ ਰਾਜਾ ਨਹੀਂ ਸੀ। ਸ਼ਾਇਦ ਇਹਾ ਕਾਰਨ ਹੋਵੇ ਸ਼ੇਰੇ ਪੰਜਾਬ ਦੇ ਹੋਰ ਹੋਰ ਸ਼ਾਦੀਆਂ ਕਰਾਉਣ ਦਾ ਵੀ ਮੇਰੇ ਆਹ ਵੀ ਕੋਈ ਮੇਰੇ ਫਿੱਟ ਬੈਠੇ, ਆਹ ਵੀ ਕੋਈ ਮੇਰੇ ਫਿੱਟ ਬੈਠੇ। ਜਿੰਦਾਂ ਨੇ ਈਰਖਾ ਦੀ ਥਾਂ ਪਿਆਰ ਵਾਲਾ ਰਾਹ ਰਾਹ ਚੁਣਿਆ। ਜਿਹੜੀ ਰਾਣੀ ਜਿੰਦ ਕੌਰ ਸੀ, ਬਹੁਤ ਅਕਲ ਤੇ ਦਿਮਾਗ ਵਾਲੀ ਸੀ। ਉਹਨੇ ਸਾਰੀਆਂ ਰਾਣੀਆਂ ਨਾਲ ਮੇਲ ਮਿਲਾਪ ਤੇ ਸਤਿਕਾਰ ਭਰਿਆ ਵਰਤਾਓ ਰੱਖਣਾ ਸ਼ੁਰੂ ਕਰ ਦਿੱਤਾ ਰਾਣੀ ਜਿੰਦਾਂ ਨੇ। ਨੌਕਰਾਂ ਚਾਕਰਾਂ ਨਾਲ ਵੀ ਉਹ ਦਿਆਲਤਾ ਭਰਿਆ ਸਲੂਕ ਕਰਦੀ। ਇਸ ਚੰਗੇ ਸੁਭਾਅ ਦਾ ਕਾਰਨ ਉਹ ਸਾਰੇ ਰਾਜ ਮਹਿਲ ਵਿੱਚ ਹਰਮਨ ਪਿਆਰੀ ਬਣ ਗਈ ਰਾਣੀ ਜਿੰਦਾਂ। ਸ਼ੇਰੇ ਪੰਜਾਬ ਹਰ ਵੇਲੇ ਉਸ ਨੂੰ ਮਹਿਬੂਬਾ ਕਹਿ ਕੇ ਪੁਕਾਰਦੇ। ਇੱਕ ਰਾਤ ਮਹਾਰਾਜ ਨੇ ਪੁੱਛਿਆ, ਮਹਿਬੂਬਾ ਜਾਨ, ਦੂਜੀਆਂ ਰਾਣੀਆਂ ਬਾਰੇ ਤੁਹਾਡਾ ਕੀ ਖਿਆਲ ਹੈ? ਉਹਨੇ ਕਿਹਾ, ਮਹਾਰਾਜ, ਉਹ ਸਭੇ ਮੇਰੀਆਂ ਵੱਡੀਆਂ ਭੈਣਾਂ ਹਨ। ਜਿੰਦਾਂ ਨੇ ਬੜੀ ਸੁਘੜ ਤੇ ਅਦਾ ਨਾਲ ਸਿਰ ਝੁਕਾ ਕੇ ਕਿਹਾ, ਤੁਸੀਂ ਜਾਣਦੇ ਹੋ ਰਾਜ ਮਹਿਲ ਵਿੱਚ ਕੀ ਕੂਟਨੀਤੀ ਚੱਲਦੀ ਹੈ। ਕਹਿਣ ਲੱਗੀ, ਸਰਕਾਰ। ਜਿੰਦਾਂ ਨੂੰ ਅੱਗੋਂ ਸਿਰਫ ਹੁੰਗਾਰਾ ਹੀ ਭਰਿਆ। ਇਹ ਉਹਦੀ ਤਿੱਖੀ ਸੂਝਵਾਨ ਦਾ ਸਬੂਤ ਸੀ। ਹਰ ਰਾਣੀ ਆਪਣੀ ਸ਼ਕਤੀ ਵਧਾਉਣ ਵਾਸਤੇ ਦੂਜੀ ਨਾਲ ਈਰਖਾ ਕਰਦੀ ਏ, ਦੂਸਰੀ ਦੀਆਂ ਚੁਗਲੀਆਂ ਕਰਦੀ ਏ। ਤੁਹਾਨੂੰ ਕਿਸੇ ਪਹਿਲੀ ਰਾਣੀ ਦੇ ਖਿਲਾਫ ਕੋਈ ਸ਼ਿਕਾਇਤ ਹੋਵੇ? ਰਾਜਾ ਪੁੱਛਦਾ ਮਹਾਰਾਜ। ਨਾਲ ਹੀ ਸ਼ੇਰੇ ਪੰਜਾਬ ਬੜੀ ਗਹਿਰੀ ਨਜ਼ਰ ਨਾਲ ਜਿੰਦਾਂ ਦੇ ਚਿਹਰੇ ਤੇ ਭਾਵ ਪੜ੍ਹ ਰਿਹਾ ਵੀ ਜਦੋਂ ਇਹ ਗੱਲਾਂ ਪੁੱਛਦਾ ਸੀ ਵੀ ਤੈਨੂੰ ਕਿਸੇ ਰਾਣੀ ਤੇ ਸ਼ਿਕਾਇਤ ਹੋਵੇ, ਤੇ ਨਾਲੇ ਚਿਹਰੇ ਵੱਲ ਦੇਖਦਾ ਵੀ ਜੇ ਇਹਦੇ 'ਚ ਸ਼ਿਕਾਇਤ ਹੋਈ ਤਾਂ ਇਹ ਮੂੰਹ ਵੀ ਬਦਲਾਊਗੀ।
ਪੜ੍ਹ ਰਹੇ ਸਨ। ਰਾਣੀ ਜਿੰਦਾਂ ਕਹਿੰਦੀ, ਨਹੀਂ ਸਰਕਾਰ, ਮੈਨੂੰ ਕਿਸੇ ਦੇ ਖਿਲਾਫ ਸ਼ਿਕਾਇਤ ਨਹੀਂ। ਮੈਂ ਸਭ ਦੀ ਛੋਟੀ ਭੈਣ ਹਾਂ ਅਤੇ ਛੋਟੀ ਭੈਣ ਦੇ ਵਿਰੁੱਧ ਕਿਸੇ ਕੀ ਚੁਗਲੀ ਕਰਨੀ ਹੋਈ। ਜਿੰਦਾਂ ਨੇ ਸਹਿ ਸੁਭਾਅ ਉੱਤਰ ਦੇ ਦਿੱਤਾ ਰਾਜੇ ਨੂੰ। ਰਾਜਾ ਕਹਿੰਦਾ, ਸੁਣਿਆ ਏ ਰਾਣੀ ਪਹਾੜਨ ਕਈ ਵਾਰ ਤੁਹਾਡੇ ਮਹਿਲ ਵਿੱਚ ਆਇਆ ਕਰਦੀ ਏ। ਕਹਿੰਦੀ, ਹਾਂ ਸਰਕਾਰ, ਮੈਂ ਉਹਨਾਂ ਦਾ ਇਸ ਕਿਰਪਾ ਲਈ ਧੰਨਵਾਦੀ ਹਾਂ ਜਿਹੜੀ ਉਹ ਮੇਰੇ ਕੋਲੇ ਆਉਂਦੀ ਹੈ। ਜਿੰਦਾਂ ਦੇ ਕਹਿਣ ਢੰਗ ਵਿੱਚ ਧੰਨਵਾਦ ਪ੍ਰਗਟ ਹੋ ਰਿਹਾ ਸੀ, ਪਰ ਉਸ ਦਾ ਸੁਭਾਅ ਬੜਾ ਸਖਤ ਏ। ਉਹ ਛੋਟੀ ਛੋਟੀ ਗੱਲੋਂ ਦੂਜੀਆਂ ਨੂੰ ਨੋਕ ਟੋਕ ਕਰਨ ਲੱਗ ਪੈਂਦੀ ਏ। ਕਦੇ ਤੁਹਾਡੇ ਨਾਲ ਵੀ ਉਹਨੇ ਕੋਈ ਸਖਤ ਸਲੂਕ ਕੀਤਾ? ਰਾਜਾ ਕਹਿੰਦਾ ਰਾਣੀ ਜਿੰਦਾਂ ਨੂੰ, ਕੋਈ ਸਲੂਕ ਕੀਤਾ? ਮਹਾਰਾਜ, ਮੇਰੇ ਨਾਲ ਤਾਂ ਉਹ ਬੜਾ ਪਿਆਰ ਭਰਿਆ ਵਰਤਾਓ ਕਰਦੀ ਏ। ਉਹ ਮੈਥੋਂ ਵੱਡੀ ਥਾਂ ਨੇ, ਜੇ ਕਿਸੇ ਭੁੱਲ 'ਤੇ ਮੈਨੂੰ ਝਿੜਕ ਵੀ ਦੇਵੇ ਤਾਂ ਮੈਂ ਉਹਦਾ ਹੱਕ ਸਮਝਦੀ ਹਾਂ। ਉਹ ਪਿਆਰੀ ਜਿੰਦਾਂ, ਰਾਜਾ ਕਹਿੰਦਾ, ਉਹ ਪਿਆਰੀ ਜਿੰਦਾਂ, ਮੇਰੀ ਮਹਿਬੂਬਾ, ਤੇਰਾ ਦਿਲ ਕਿੰਨਾ ਤੇਰਾ ਦਿਲ ਕਿੰਨਾ ਵੱਡਾ ਏ। ਤੁਸੀਂ ਕਿਸੇ ਨੂੰ ਵੀ ਘਿਰਣਾ ਨਹੀਂ ਜਾਣਦੇ, ਘਿਰਣਾ ਨਹੀਂ ਕਰਦੇ। ਸਰਕਾਰ, ਜਿਸ ਦਿਲ ਵਿੱਚ ਮਹਾਰਾਜ ਦਾ ਪਿਆਰ ਵਸ ਗਿਆ ਹੋਵੇ, ਉਸ ਵਿੱਚ ਘਿਰਣਾ ਜਾਂ ਈਰਖਾ ਵਾਸਤੇ ਗੁੰਜਾਇਸ਼ ਹੀ ਕਿੱਥੇ ਰਹਿ ਗਈ। ਮੈਂ ਤਾਂ ਜਿੰਦਾਂ ਨੇ ਸਰਧਾ ਨਾਲ ਸ਼ੇਰੇ ਪੰਜਾਬ ਦੇ ਚਰਨਾਂ 'ਤੇ ਸਿਰ ਝੁਕਾ ਦਿੱਤਾ। ਤੁਸਾਂ ਸਰਕਾਰ ਦਾ ਮਨ ਮੋਹ ਲਿਆ ਰਾ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਸਰਕਾਰ ਤੁਹਾਨੂੰ ਪੂਰੇ ਦਿਲ ਨਾਲ ਪਿਆਰ ਕਰਦੀ ਏ। ਸ਼ੇਰੇ ਪੰਜਾਬ ਨੇ ਆਪਣਾ ਆਪ ਭੁੱਲ ਕੇ ਜਿੰਦਾਂ ਨੂੰ ਛਾਤੀ ਨਾਲ ਲਾ ਲਿਆ। ਇਹ ਦਿਨ ਜਿੰਦਾਂ ਵਾਸਤੇ ਬਹੁਤ ਖੁਸ਼ੀ ਦਾ ਸੀ। ਸ਼ੇਰੇ ਪੰਜਾਬ ਉਸ ਨੂੰ ਪੂਰੇ ਦਿਲੋਂ ਪਿਆਰ ਕਰਦੇ ਸਨ। ਉਹ ਇੱਕ ਦਿਨ ਵੀ ਜਿੰਦਾਂ ਦਾ ਮੁੱਖ ਵੇਖੇ ਬਿਨਾਂ ਨਹੀਂ ਸੀ ਰਹਿ ਸਕਦੇ। ਜਿੰਦਾਂ ਨੂੰ ਪ੍ਰਾਪਤ ਕਰਕੇ ਉਹ ਸਾਰੀ ਦੁਨੀਆ ਦੇ ਹੁਸਨ ਨੂੰ ਭੁੱਲ ਗਏ। ਜਿੰਦਾਂ ਦੇ ਪਿੱਛੋਂ ਹੋਰ ਵਿਆਹ ਕਰਾਉਣ ਦੀ ਰੁਚੀ ਨਾ ਰਹੀ। ਜਿੰਦਾਂ ਨੇ ਉਹਨਾਂ ਦੀਆਂ ਸਾਰੀਆਂ ਰੀਝਾਂ ਉੱਤੇ ਕਾਬੂ ਪਾ ਲਿਆ ਸੀ। ਰਾਜਾ ਧਿਆਨ ਸਿੰਘ ਡੋਗਰਾ ਬੜਾ ਚਲਾਕ ਨੀਤੀਵਾਨ ਸੀ। ਉਹ ਜਾਣਦਾ ਸੀ ਕਿ ਹੁਕਮਰਾਨ ਉੱਤੇ ਹਕੂਮਤ ਕਰਨ ਵਾਸਤੇ ਉਹਨੂੰ ਹੁਸਨ ਤੇ ਸ਼ਰਾਬ ਦਾ ਦੀਵਾਨਾ ਬਣਾਉਣ ਦੀ ਲੋੜ ਹੁੰਦੀ ਹੈ। ਉਹਨੇ ਸ਼ੇਰੇ ਪੰਜਾਬ ਦੇ ਅੰਦਰ ਵੀ ਇਹ ਚੇਟਕ ਪੈਦਾ ਕਰਨ ਦਾ ਯਤਨ ਕੀਤਾ ਸੀ। ਸ਼ੇਰੇ ਪੰਜਾਬ ਦੀਆਂ ਕੁਝ ਰਾਣੀਆਂ ਕੇਵਲ ਧਿਆਨ ਸਿੰਘ ਦੀ ਪ੍ਰੇਰਣਾ ਦਾ ਫਲ ਸੀ।
ਉਹ ਨਹੀਂ ਸੀ ਚਾਹੁੰਦਾ ਕਿ ਇਹ ਵਿਆਹਾਂ ਵਿਆਹਾਂ ਵਾਲਾ ਸਿਲਸਿਲਾ ਬੰਦ ਹੋ ਜਾਏ, ਉਹ ਹੋਰ ਹੋਰ ਕਰਦਾ ਫਿਰਦਾ ਸੀ। ਨਾ ਹੀ ਉਹ ਚਾਹੁੰਦਾ ਸੀ ਕਿ ਕੋਈ ਰਾਣੀ ਸ਼ੇਰੇ ਪੰਜਾਬ ਦੇ ਮਨ ਉੱਤੇ ਆਪਣਾ ਇੰਨਾ ਪ੍ਰਭਾਵ ਬਣਾ ਲਵੇ। ਜਿੰਦਾਂ ਦੇ ਦਿਨੋਂ ਦਿਨ ਵੱਧਦੇ ਨਸਰ ਤੇ ਉਹ ਬਹੁਤ ਵਿਰੁੱਧ ਸੀ ਧਿਆਨ ਸਿੰਘ। ਕੁਝ ਮਹੀਨਿਆਂ ਪਿੱਛੋਂ ਹੀ ਉਹਨੇ ਇੱਕ ਡੋਗਰੀ ਮੁਟਿਆਰ ਦੇ ਰੂਪ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਉਹਨੇ ਹੁਣ ਅਣਡਿੱਠੀ ਮੁਟਿਆਰ ਨਾਲੋਂ ਜਿੰਦਾਂ ਦੇ ਰੂਪ ਨੂੰ ਛਟਿਆਉਣ ਦਾ ਯਤਨ ਕੀਤਾ ਤਾਂ ਸ਼ੇਰੇ ਪੰਜਾਬ ਖਿਝ ਕੇ ਬੋਲੇ, ਖਿਝ ਗਏ, ਰਾਜਾ ਸਾਹਿਬ, ਜਦ ਕੋਈ ਪੁਰਸ਼ ਸਿਖਰ ਤੇ ਪਹੁੰਚ ਜਾਏ ਤਾਂ ਉਸ ਨੂੰ ਰੁਕ ਜਾਣਾ ਚਾਹੀਦਾ ਹੈ, ਨਹੀਂ ਤਾਂ ਉਹਦਾ ਅਗਲਾ ਕਦਮ ਹਰ ਹਾਲ ਨਿਵਾਣ ਵੱਲ ਹੀ ਵਧੇਗਾ। ਸਰਕਾਰ ਦਾ ਫਰਮਾਨ ਸੱਚ ਆ। ਉਹ ਕਹਿੰਦਾ ਜੀ ਹਾਂ, ਤੁਹਾਡਾ ਸੱਚ ਆ। ਧਿਆਨ ਸਿੰਘ ਨੂੰ ਇਹ ਸਿਧਾਂਤ ਮੰਨਣਾ ਪਿਆ ਜਦੋਂ ਰਣਜੀਤ ਸਿੰਘ ਨੇ ਇਹ ਗੱਲ ਕਹਿ ਦਿੱਤੀ। ਜਿੰਦਾਂ ਹੁਸਨ ਔਰ ਪ੍ਰੀਤ ਦਾ ਸਿਖਰ ਹੈ। ਇੱਕ ਕਦਮ ਹੋਰ ਅਗੇਰੇ ਵੱਧ ਕੇ ਸਰਕਾਰ ਇਸ ਸਿਖਰ ਤੋਂ ਨੀਵਾਂ ਨਹੀਂ ਹੋਣਾ ਚਾਹੁੰਦੀ। ਸਰਕਾਰ ਦਾ ਮਨ ਜਿੰਦਾਂ ਦੇ ਪਿਆਰ ਨਾਲ ਸੰਤੁਸ਼ਟ ਹੈ। ਸਰਕਾਰ ਦੀ ਇਹ ਵੀ ਇੱਛਾ ਹੈ ਕਿ ਰਾਜਾ ਸਾਹਿਬ ਮੁੜ ਕੇ ਹੋਰ ਵਿਆਹ ਦਾ ਕਦੇ ਜ਼ਿਕਰ ਨਾ ਕਰਨ। ਇਹ ਸੀ ਜਿੰਦਾਂ ਦੀ ਪੂਰਨ ਜਿੱਤ। ਉਹਨੇ ਪਤੀ ਦਾ ਮਨ ਪ੍ਰਸੰਨ ਕਰਨ ਦਾ ਭੇਤ ਜਾਣ ਲਿਆ ਸੀ। ਆਪਣੀ ਸਿਆਣਪ, ਸੁਭਾਅ ਤੇ ਸੁੰਦਰਤਾ ਦਾ ਸਦਕਾ ਉਹਨੇ ਮਹਾਰਾਜੇ ਦੇ ਜੀਵਨ ਵਿੱਚ ਸਭ ਤੋਂ ਉੱਤਮ ਥਾਂ ਬਣਾ ਲਿਆ ਸੀ। ਈਸ਼ਵਰ ਨੇ ਹੋਰ ਖੁਸ਼ੀ ਦਾ ਸਮਾਂ ਬਖਸ਼ਿਆ। ਚਾਰ ਸਤੰਬਰ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਜਿੰਦਾਂ ਦੀ ਕੁੱਖ ਤੋਂ ਬੱਚੇ ਨੇ ਜਨਮ ਲਿਆ। ਵਧਾਈਆਂ ਨਾਲ ਜਿੰਦਾਂ ਦਾ ਮਹਿਲ ਗੂੰਜ ਉੱਠਿਆ। ਇਹ ਖੁਸ਼ੀ ਭਰੀ ਖਬਰ ਸੁਣ ਕੇ ਸ਼ੇਰੇ ਪੰਜਾਬ ਜਾਮੇ ਵਿੱਚ ਫੁੱਲੇ ਨਾ ਸਮਾਏ। ਉਹਨਾਂ ਖਜ਼ਾਨਿਆਂ ਦੇ ਬੂਹੇ ਖੋਲ੍ਹ ਦਿੱਤੇ। ਹਜ਼ਾਰਾਂ ਕੰਗਲਿਆਂ ਦਾ ਦਾਨ ਨਾਲ ਝੋਲੀਆਂ ਭਰ ਦਿੱਤੀਆਂ ਗਈਆਂ। ਸਾਰੇ ਕਿਲ੍ਹੇ ਦੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਰਾਜ ਜੋਤਸ਼ੀਆਂ ਨੂੰ ਨਾਲ ਲੈ ਕੇ ਮਹਾਰਾਜਾ ਜਿੰਦਾਂ ਦੇ ਮਹਿਲ ਵਿੱਚ ਪਹੁੰਚੇ। ਨਵ ਜਨਮੇ ਬਾਲ ਨੂੰ ਗੋਦੀ ਵਿੱਚ ਲੈ ਕੇ ਮਹਾਰਾਜ ਦੀ ਖੁਸ਼ੀ ਦਾ ਪਾਰਾਵਾਰ ਨਾ ਰਿਹਾ। ਬੱਚੇ ਦਾ ਮੁਹਾਂਦਰਾ ਹੂਬਹੂ ਮਾਂ ਨਾਲ ਮਿਲਦਾ ਸੀ। ਪ੍ਰਸੰਨ ਹੋ ਕੇ ਸ਼ੇਰੇ ਪੰਜਾਬ ਨੇ ਜਿੰਦਾਂ ਨੂੰ ਮਹਾਰਾਣੀ ਦਾ ਖਿਤਾਬ ਤੇ ਹੀਰਿਆਂ ਦਾ ਹਾਰ ਬਖਸ਼ਿਆ। ਕਿਸਮਤ ਉਸ ਵੇਲੇ ਜਿੰਦਾਂ ਦੀ ਕੰਡ ਉਹਲੇ ਖੜ੍ਹੀ ਮੁਸਕਰਾ ਰਹੀ ਸੀ। ਕਿਸਮਤ।
ਰਾਜ ਜੋਤਸ਼ੀਆਂ ਨੇ ਮਿਲ ਕੇ ਕੰਵਰ ਦੀ ਜਨਮ ਪੱਤਰੀ ਬਣਾਈ। ਗ੍ਰੰਥੀ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਵਾਕ ਲੈ ਕੇ ਗੁਰਮਰਯਾਦਾ ਅਨੁਸਾਰ ਕੰਵਰ ਦਾ ਨਾਮ ਦਲੀਪ ਸਿੰਘ ਰੱਖਿਆ। ਸ਼ੇਰੇ ਪੰਜਾਬ ਨੇ ਦਲੀਪ ਸਿੰਘ ਦੀ ਪਾਲਣਾ ਵਾਸਤੇ ਉਸੇ ਦਿਨ ਤੋਂ ਜੰਗੀਰ ਲਾ ਦਿੱਤੀ। ਮਹਾਰਾਣੀ ਜਿੰਦਾਂ ਦੀ ਜੰਗੀਰ ਵਿੱਚ ਵਾਧਾ ਕਰ ਦਿੱਤਾ ਗਿਆ। ਇਸ ਸਮੇਂ ਮਹਾਰਾਣੀ ਜਿੰਦਾਂ ਦੀ ਖੁਸ਼ੀ ਸਿਖਰ ਤੇ ਪਹੁੰਚੀ ਹੋਈ ਸੀ, ਪੂਰੇ ਸਿਖਰਾਂ ਤੇ। ਤੇ ਉਧਰ ਸਰਦਾਰ ਹਰੀ ਸਿੰਘ ਨਲਵੇ ਦੇ ਸੁਰਗਵਾਸ ਹੋਣ ਪਿੱਛੋਂ ਹੁਣ ਰਾਜ ਦਾ ਦੂਜਾ ਪਾਸਾ ਹੋ ਗਿਆ ਸਾਧ ਸੰਗਤ। ਉਧਰ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਪਿਆਰਾ ਤੇ ਨੇੜੇ ਰਹਿਣ ਵਾਲਾ ਸਰਦਾਰ ਹਰੀ ਸਿੰਘ ਨਲੂਆ ਸਵਰਗਵਾਸ ਹੋ ਗਿਆ। ਰਾਜ ਦਾ ਵਧੇਰੇ ਕੰਮ ਸ਼ੇਰੇ ਪੰਜਾਬ ਦੇ ਸਿਰ ਆ ਪਿਆ, ਕਿਉਂਕਿ ਸਾਰਾ ਅੱਗਾ ਤੱਗਾ ਰਣਜੀਤ ਸਿੰਘ ਦਾ ਹਰੀ ਸਿੰਘ ਨਲੂਆ ਸਾਂਭ ਰਿਹਾ ਸੀ। ਕਿਸੇ ਕਿਸੇ ਦਿਨ ਇਸੇ ਵਿਹਾਰ ਵਿੱਚ ਰਾਤ ਅੱਧੀਓਂ ਵੀ ਢਲ ਜਾਂਦੀ, ਉਹ ਥਕੇਵੇਂ ਨਾਲ ਦੂਰ ਹੋ ਜਾਂਦੇ। ਡੋਗਰਿਆਂ ਤੋਂ ਸੁਚੇਤ ਰਹਿਣ ਵਾਸਤੇ ਸਹੀ ਰਾਏ ਦੇਣ ਵਾਲਾ ਉਹਨਾਂ ਕੋਲ ਕੋਈ ਸੱਚਾ ਸਲਾਹਕਾਰ ਨਹੀਂ ਰਿਹਾ, ਕਿਉਂਕਿ ਜਿਹੜਾ ਹਰੀ ਸਿੰਘ ਨਲੂਆ ਸੀ ਉਹ ਸਾਰੀ ਗੱਲ ਦੱਸ ਦਿੰਦਾ ਸੀ, ਮਹਾਰਾਜਾ ਰਣਜੀਤ ਸਿੰਘ ਨਾਲ ਬਹਿ ਕੇ ਵਿਚਾਰ ਕਰਦਾ ਸੀ। ਅਤੇ ਜਿੱਦਣ ਰਣਜੀਤ ਹਰੀ ਸਿੰਘ ਨਲੂਏ ਦੀ ਮੌਤ ਹੋ ਗਈ ਅਤੇ ਮਹਾਰਾਜਾ ਕੋਲੇ ਸਲਾਹਕਾਰ ਵੀ ਨਹੀਂ ਕੋਈ ਰਿਹਾ ਸਿੱਖਾਂ ਦਾ। ਜਿੰਦਾਂ ਨੇ ਇਸ ਥੁੜ ਨੂੰ ਮਹਿਸੂਸ ਕੀਤਾ। ਜਿੰਦਾਂ ਨੇ ਉਹ ਆਪ ਰਾਜ ਭਾਗ ਦੇ ਕੰਮਾਂ ਵਿੱਚ ਦਿਲਚਸਪੀ ਲੈਣ ਲੱਗ ਪਈ। ਸ਼ੇਰੇ ਪੰਜਾਬ ਰਾਤ ਨੂੰ ਮਹਿਲਾਂ ਵਿੱਚ ਪਹੁੰਚਦੇ ਤਾਂ ਜਿੰਦਾਂ ਰਾਜ ਸੰਬੰਧੀ ਗੱਲਾਂ ਪੁੱਛਦੀ, ਬੜੇ ਧਿਆਨ ਨਾਲ ਉਹਨਾਂ ਦੇ ਉੱਤੇ ਵਿਚਾਰ ਕਰਦੀ। ਕਈ ਵਾਰ ਉਹ ਨਰਮ ਜਿਹੀ ਬੋਲੀ ਵਿੱਚ ਆ ਆਪਣੀ ਰਾਏ ਵੀ ਦੱਸ ਦਿੰਦੀ। ਇਸ ਬਦਲੇ ਹੋਏ ਵਿਹਾਰ ਤੋਂ ਇੱਕ ਦਿਨ ਸ਼ੇਰੇ ਪੰਜਾਬ ਦੇ ਦਿਲ ਵਿੱਚ ਸ਼ੱਕ ਪੈ ਗਿਆ, ਕਿਤੇ ਮਾਈ ਸਦਾ ਕੌਰ ਵਾਂਗ ਮਹਾਰਾਣੀ ਜਿੰਦਾਂ ਦੇ ਅੰਦਰ ਰਾਜ ਦੀ ਭੁੱਖ ਤਾਂ ਨਹੀਂ ਕਿਤੇ ਪੈਦਾ ਹੋ ਗਈ। ਰਾਜ ਸੱਤਿਆ ਹਾਸਲ ਕਰਨ ਦੀ ਭੁੱਖ ਇਨਸਾਨ ਨੂੰ ਆਪਣਿਆਂ ਨਾਲੋਂ ਦੂਰ ਕਰ ਦਿੰਦੀ ਹੈ। ਉਹ ਸਾਰੀਆਂ ਸਾਂਝਾਂ ਵੱਲੋਂ ਬੇਮੁਖ ਹੋ ਜਾਂਦਾ ਬੰਦਾ ਜਿਹੜਾ ਰਾਜ ਸੱਤਾ ਭੋਗਣ ਨੂੰ ਤਿਆਰ ਹੋਵੇ, ਉਹਦੇ ਅੰਦਰ ਕਿਸੇ ਵਾਸਤੇ ਵੀ ਅਣਪੱਤ ਨਹੀਂ ਰਹਿ ਜਾਂਦੀ। ਇੱਕ ਰਾਜ ਸੱਤਿਆ ਹੀ ਉਸ ਦਾ ਧਰਮ ਬਣ ਜਾਂਦਾ, ਉਹ ਕਿਸੇ ਗੱਲ ਨੂੰ ਨਹੀਂ ਗਿਣਦਾ, ਚਾਹੇ ਸਿੱਖ ਖ ਖੂਹ 'ਚ ਡਿੱਗਣ, ਉਹਨੂੰ ਕੁਰਸੀ ਚਾਹੀਦੀ ਆ ਬਸ।
ਕੁਝ ਦਿਨ ਸ਼ੇਰੇ ਪੰਜਾਬ ਇਸ ਗੱਲ 'ਤੇ ਬੜੀ ਡੂੰਘੀ ਸੋਚ ਵਿਚਾਰ ਕਰਦੇ ਰਹੇ। ਇੱਕ ਦਿਨ ਜਿੰਦਾਂ ਦੇ ਦਿਲ ਦੀ ਹਾਥ ਲੈਣ ਵਾਸਤੇ ਸ਼ੇਰੇ ਪੰਜਾਬ ਨੇ ਕਿਹਾ, ਪ੍ਰਾਣ ਪਿਆਰੀ, ਤੁਸਾਂ ਜਹਾਂਗੀਰ ਤੇ ਨੂਰ ਜਹਾਂ ਦੀ ਕਹਾਣੀ, ਜਹਾਂਗੀਰ ਦੀ ਤੇ ਨੂਰ ਜਹਾਂ ਦੀ ਕਹਾਣੀ ਪੜ੍ਹੀ ਹੋਵੇਗੀ। ਕਹਿੰਦੀ, ਜੀ ਸਰਕਾਰ। ਸਰਕਾਰ ਦੀ ਇੱਛਾ ਹੈ ਕਿ ਨੂਰ ਜਹਾਂ ਵਾਂਗ ਪੰਜਾਬ ਦਾ ਰਾਜ ਭਾਗ ਤੁਹਾਡੇ ਹੱਥ ਸੌਂਪ ਦਿੱਤਾ ਜਾਏ। ਸ਼ੇਰੇ ਪੰਜਾਬ ਦੀ ਤਿੱਖੀ ਨਜ਼ਰ ਉਸ ਵੇਲੇ ਜਿੰਦਾਂ ਦੇ ਚਿਹਰੇ ਨੂੰ ਪੜ੍ਹਨ ਵਾਸਤੇ ਯਤਨ ਕਰ ਰਹੀ ਸੀ। ਜਦੋਂ ਇਹ ਗੱਲ ਕਹਿਣ ਲੱਗਿਆ, ਕਹਿਣ ਲੱਗੀ, ਨਹੀਂ ਸਰਕਾਰ, ਤੁਹਾਡੀ ਜਿੰਦਾਂ ਰਾਜ ਦੀ ਭੁੱਖੀ ਨਹੀਂ। ਰਾਜ ਪ੍ਰਾਪਤ ਕਰਨ ਬਦਲੇ ਪਤੀ ਦਾ ਪਿਆਰ ਦੇਣਾ ਪੈਂਦਾ ਏ। ਇਹ ਸੌਦਾ ਮੈਨੂੰ ਕਿਸੇ ਕੀਮਤ 'ਤੇ ਵੀ ਪ੍ਰਵਾਨ ਨਹੀਂ। ਪਰ ਤੁਹਾਡੀ ਨੀਤਕ ਸੂਝ-ਬੂਝ ਤਾਂ ਗਜ਼ਬ ਦੀ ਹੈ। ਕਈਆਂ ਕੰਮਾਂ ਵਿੱਚ ਤੁਹਾਡੀ ਰਾਏ ਬੜੀ ਕੀਮਤੀ ਹੁੰਦੀ ਹੈ। ਮਹਾਰਾਜ, ਗ੍ਰਹਿਸਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਬਾਦਸ਼ਾਹ ਤੇ ਵਜ਼ੀਰ ਵਾਲਾ ਹੁੰਦਾ ਹੈ। ਵਜ਼ੀਰ ਦਾ ਧਰਮ ਹੈ ਬਾਦਸ਼ਾਹ ਨੂੰ ਆਪਣੀ ਨੇਕ ਸਲਾਹ ਦੇਵੇ। ਸੋ ਮੈਂ ਵੀ ਆਪਣਾ ਫਰਜ਼ ਸਮਝ ਕੇ ਕਦੇ-ਕਦੇ ਰਾਏ ਦਿੰਦੀ ਹਾਂ। ਜਿੱਥੋਂ ਤੱਕ ਰਾਜ ਸੰਭਾਲਣ ਦਾ ਵਾਸਤਾ ਏ, ਮੈਂ ਤਾਂ ਹਜ਼ੂਰ ਦੇ ਚਰਨਾਂ ਵਿੱਚ ਰਹਿਣ ਦਾ ਸੁੱਖ ਛੱਡ ਕੇ ਸੁਰਗ ਦਾ ਰਾਜ ਲੈਣ ਦੀ ਵੀ ਇੱਛਾ ਨਹੀਂ ਰੱਖਦੀ। ਦਾਸੀ ਦਾ ਰਾਜ ਸਰਕਾਰ ਦੇ ਚਰਨਾਂ ਵਿੱਚ ਹੀ ਹੈ। ਸ਼ਰਧਾ ਨਾਲ ਜਿੰਦਾਂ ਨੇ ਸਿਰ ਝੁਕਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਖੁਸ਼ ਹੋ ਕੇ ਜਿੰਦਾਂ ਨੂੰ ਛਾਤੀ ਨਾਲ ਲਾ ਲਿਆ। ਸਰਕਾਰ ਦੇ ਬਹੁਤੇ ਸਾਰੇ ਭੁਲੇਖੇ ਦੂਰ ਹੋ ਗਏ। ਜਿੰਦਾਂ ਦੀ ਕਦਰ ਪਹਿਲਾਂ ਨਾਲੋਂ ਵੀ ਸ਼ੇਰੇ ਪੰਜਾਬ ਦੇ ਦਿਲ ਵਿੱਚ ਵੱਧ ਗਈ। ਇੱਕ ਦਿਨ ਉਹਨਾਂ ਦਲੀਪ ਸਿੰਘ ਦਾ ਮੂੰਹ ਚੁੰਮਦਿਆਂ ਕਿਹਾ, ਪਿਆਰੀ ਜਿੰਦਾਂ, ਸਰਕਾਰ ਕਿਸੇ ਵੇਲੇ ਸੋਚਦੀ ਏ, ਕਿਆ ਚੰਗਾ ਹੁੰਦਾ ਜੇ ਸਾਡੇ ਬਾਅਦ ਸਾਡੀ ਮਹਿਬੂਬਾ ਮਹਾਰਾਣੀ ਜਿੰਦ ਕੌਰਾਂ ਦਾ ਪੁੱਤਰ ਗੱਦੀ 'ਤੇ ਬੈਠਦਾ। ਪਰ ਇਹ ਜਿੰਦਾਂ ਦਾ ਦੂਸਰਾ ਇਮਤਿਹਾਨ ਸੀ। ਰਾਜੇ ਨੇ ਫੇਰ ਕਿਹਾ, ਮਹਾਰਾਜ, ਟਿੱਕਾ ਸਾਹਿਬ ਦਾ ਤਾਂ ਮੇਰੇ ਹੀ ਪੁੱਤਰ ਹਨ, ਜਿਹੜੇ ਦੂਜੇ ਪੁੱਤਰ ਉਹ ਵੀ ਮੇਰੇ ਪੁੱਤਰ ਹੀ ਹੈ। ਸਰਕਾਰ ਦੀ ਉਮਰ ਲੰਮੀ ਹੋਵੇ, ਸਰਕਾਰ ਦੇ ਬਾਅਦ ਟਿੱਕਾ ਖੜਕ ਸਿੰਘ ਹੀ ਰਾਜ ਗੱਦੀ 'ਤੇ ਸੋਭਦਾ ਹੈ। ਮੇਰਾ ਦਲੀਪ ਉਹਨਾਂ ਦੀ ਗੜਵਈ ਬਣਨ ਵਿੱਚ ਹੀ ਮਾਣ ਸਮਝੇਗਾ। ਜਿੰਦਾਂ ਨੇ ਜਰਾ ਕੁ ਅੜਕ ਕੇ ਅੜਕ ਝੱਕ ਹੋ ਕੇ ਫੇਰ ਕਹਿਣਾ ਸ਼ੁਰੂ ਕੀਤਾ, ਪਰ ਦਾਸੀ ਹੈਰਾਨ ਹੈ, ਸਰਕਾਰ ਇਹੋ ਜਿਹੀਆਂ ਗੱਲਾਂ ਕਿਉਂ ਸੋਚਣ ਲੱਗ ਪੈਂਦੇ ਨੇ? ਜਿੰਦਾਂ ਨੇ ਪਤੀ ਦੇ ਚਿਹਰੇ 'ਤੇ ਅੱਖ ਗੱਡ ਕੇ ਕਿਹਾ, ਤੁਸੀਂ ਕਾਹਤੋਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਆ?
ਜਿੰਦਾਂ ਇਸ ਇਮਤਿਹਾਨ ਵਿੱਚ ਵੀ ਪੂਰੀ ਉਤਰੀ। ਸ਼ੇਰੇ ਪੰਜਾਬ ਉਸ ਵੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਸਨ। ਦਿਨ ਬੜੀ ਤਿੱਖੀ ਚਾਲੇ ਬੀਤਦੇ ਜਾ ਰਹੇ ਸਨ। ਮਹਾਰਾਜ ਨੂੰ ਮਹਿਲਾਂ ਪਹਿਲਾਂ ਵੀ ਇੱਕ ਦੋ ਵਾਰ ਅਧਰੰਗ ਦਾ ਰੋਗ ਹੋ ਚੁੱਕਾ ਸੀ। ਫਕੀਰ ਅਜੀਜ਼ੁਦੀਨ ਦੇ ਇਲਾਜ ਨਾਲ ਆਰਾਮ ਹੋ ਜਾਂਦਾ ਸੀ। ਇੱਕ ਉਹਨਾਂ ਦੇ ਵਿੱਚ ਵੈਦ ਸੀ ਅਜੀਜ਼ੁਦੀਨ, ਉਹ ਠੀਕ ਕਰ ਦਿੰਦਾ ਸੀ ਅਤੇ ਆਰਾਮ ਆ ਜਾਂਦਾ ਸੀ, ਪਰ ਰੋਗ ਦੀਆਂ ਜੜ੍ਹਾਂ ਨਹੀਂ ਸਨ ਗਈਆਂ। ਅਠਾਰਾਂ ਸੌ ਉਨਤਾਲੀ ਦੇ ਆਰੰਭ ਵਿੱਚ ਇਹ ਰੋਗ ਫਿਰ ਜਾਗ ਪਿਆ। ਇਸ ਵਾਰ ਬਿਮਾਰੀ ਦਾ ਹਮਲਾ ਬੜਾ ਸਖਤ ਸੀ। ਪੈਂਦੀ ਸੱਟੇ ਮਹਾਰਾਜ ਮੰਜੇ 'ਤੇ ਪੈ ਗਏ। ਇੱਕ ਪਾਸੇ ਦੀ ਲੱਤ ਤੇ ਬਾਂਹ ਉੱਕਾ ਹੀ ਹਿੱਲਣੋਂ ਰਹਿ ਗਈ। ਲਕਵੇ ਨਾਲ ਉਸੇ ਪਾਸੇ ਦੀ ਬਰਾਸ਼ ਵੀ ਢੇਰ ਪਿਛਾਂਹ ਹਟ ਗਈ। ਪੰਜਾਬ ਦਾ ਸ਼ੇਰ ਇਸ ਮਾਰੂ ਰੋਗ ਦੇ ਕਾਰਨ ਹਿੱਲਣ ਜੋਗਾ ਵੀ ਨਾ ਰਹਿ ਗਿਆ। ਇਹ ਹਾਲਤ ਪੰਜ ਛੇ ਮਹੀਨੇ ਰਹੀ। ਇਹਨਾਂ ਦਿਨਾਂ ਵਿੱਚ ਰਾਜ ਸੱਤਿਆ ਦੇ ਲਾਲਚੀਆਂ ਵੱਲੋਂ ਅਨੇਕਾਂ ਗੋਂਦਾਂ ਗੁੰਦੀਆਂ ਜਾ ਰਹੀਆਂ ਸਨ, ਪਰ ਮੰਜੇ 'ਤੇ ਪਏ ਸ਼ੇਰੇ ਦਾ ਵੀ ਸ਼ੇਰ ਦਾ ਵੀ ਇੰਨਾ ਧੁੰਮਾ ਸੀ ਕਿ ਡਰਦਾ ਕੋਈ ਸਿਰ ਨਹੀਂ ਸੀ ਹਟਾਉਂਦਾ, ਹਿੰਮਤ ਨਹੀਂ ਸੀ ਕਰਦਾ ਕੋਈ। ਸਾਰੇ ਖਿਡਾਰੀ ਸਮੇਂ ਦੀ ਉਡੀਕ ਵਿੱਚ ਸਹਿ ਮਾਰੀ ਬੈਠੇ ਸਨ ਵੀ ਕਦੋਂ ਮਰੇ। ਕੁਛ ਰਾਣੀਆਂ ਵੀ ਉਹਨਾਂ ਗੋਂਦਾਂ ਵਿੱਚ ਸ਼ਾਮਲ ਸਨ, ਪਰ ਜਿੰਦਾਂ ਨੇ ਆਪਣੀਆਂ ਸਾਰੀਆਂ ਸ਼ਕਤੀਆਂ ਮਹਾਰਾਜ ਦੀ ਸੇਵਾ ਸੰਭਾਲ ਵਿੱਚ ਲਾ ਦਿੱਤੀਆਂ। ਉਹ ਲਗਾਤਾਰ ਕਈ ਦਿਨ ਤੇ ਰਾਤਾਂ ਮਹਾਰਾਜ ਦੇ ਮੰਜੇ ਦੀ ਬਾਹੀ ਫੜ ਕੇ ਬੈਠੀ ਰਹਿੰਦੀ। ਉਸ ਦੀ ਕਠਿਨ ਤਪੱਸਿਆ ਵੇਖ ਕੇ ਮਹਾਰਾਜ ਕਈ ਵਾਰ ਪੁੱਛਦੇ, ਰਾਣੀ, ਆਸ ਨਹੀਂ ਕਿ ਇਸ ਵਾਰ ਰੋਗ ਛੱਡ ਕੇ ਚਲਾ ਜਾਏ। ਤੁਸੀਂ ਆਪਣੇ ਵਾਸਤੇ ਜਾਂ ਆਪਣੇ ਪੁੱਤਰ ਵਾਸਤੇ ਕੁਛ ਮੈਥੋਂ ਮੰਗ ਲਵੋ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ ਰਾਣੀ ਜਿੰਦਾਂ ਨੂੰ। ਰਾਣੀ ਕਹਿੰਦੀ, ਮਹਾਰਾਜ, ਇੱਕ ਸਰਕਾਰ ਦੀ ਜ਼ਿੰਦਗੀ ਤੋਂ ਬਿਨਾਂ ਹੋਰ ਕੁਛ ਨਹੀਂ ਚਾਹੀਦਾ। ਹਰ ਵੇਲੇ ਨਿਰੰਕਾਰ ਕੋਲੋਂ ਇਹ ਮੁੱਖ ਸੁੱਖ ਮੰਗਦੀ ਹਾਂ ਕਿ ਸਾਡੇ ਮਾਂ ਪੁੱਤਾਂ ਦੇ ਸਿਰ ਉੱਤੇ ਸਰਕਾਰ ਦਾ ਸਾਇਆ ਰਹੇ। ਕਹਿੰਦਿਆਂ ਕਹਿੰਦਿਆਂ ਜਿੰਦਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਆ। ਰਾਜਾ ਕਹਿੰਦਾ, ਅੱਛਾ, ਜੇ ਸਮੇਂ ਨੇ ਮੋਹਲਤ ਦਿੱਤੀ ਤਾਂ ਸਰਕਾਰ ਤੁਹਾਡੀ ਇਸ ਸੇਵਾ ਭਗਤੀ ਦਾ ਮੁੱਲ ਪਾਵੇਗੀ। ਸ਼ੇਰੇ ਪੰਜਾਬ ਨੇ ਠੰਡਾ ਸਾਹ ਭਰ ਕੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਵੀ ਤੁਹਾਡੀ ਇੱਛਾ ਪੂਰੀ ਹੋ ਜਾਵੇਗੀ। ਪਰ ਅਫਸੋਸ, ਸਮੇਂ ਨੇ ਮੋਹਲਤ ਨਾ ਦਿੱਤੀ। ਰੋਗ ਦਿਨੋਂ ਦਿਨ ਵੱਧਦਾ ਗਿਆ।
ਹਾਲਤ ਇੱਥੋਂ ਤੱਕ ਖਰਾਬ ਹੋ ਗਈ ਕਿ ਸਰੀਰ ਦਾ ਬਾਕੀ ਹਿੱਸਾ ਵੀ ਹਿੱਲਣੋਂ ਰਹਿ ਗਿਆ। ਜੀਭ ਹੁਣ ਤੱਕ ਸਾਥ ਦਿੰਦੀ ਆ ਰਹੀ ਸੀ, ਅੰਤ ਉਹਦੇ ਵਿੱਚ ਹੀ ਬਲ ਪੈਣ ਲੱਗ ਪਏ। ਅਖੀਰਲੇ ਕੁਛ ਦਿਨ ਮਹਾਰਾਜ ਦੀ ਗੱਲ ਦੀ ਸਮਝ ਵੀ ਪੈਣੋਂ ਹਟ ਗਈ। ਮਹਾਰਾਜ ਕੁਛ ਕਹਿਣਾ ਚਾਹੁੰਦੇ ਤਾਂ ਬਾਲਕ ਡੋਗਰਾ ਧਿਆਨ ਸਿੰਘ ਕੁਛ ਹੋਰ ਹੀ ਅਰਥ ਕੱਢਦਾ, ਕਿਉਂਕਿ ਉਹ ਤਾਂ ਰਾਜ ਭਾਗ ਨੂੰ ਨਸ਼ਟ ਕਰਨ ਦੇ ਵਿੱਚ ਲੱਗਿਆ ਹੋਇਆ ਸੀ ਡੋਗਰਾ ਧਿਆਨ ਸਿੰਘ। ਡੋਗਰੇ ਵਜ਼ੀਰ ਦੀ ਤਾਕਤ ਇੰਨੀ ਵਧੀ ਹੋਈ ਸੀ ਕਿ ਸਾਹਿਬਜ਼ਾਦੇ ਵੀ ਉਹਦੇ ਸਾਹਮਣੇ ਕੁਛ ਨਾ ਕਰ ਸਕਦੇ। ਜਿੰਦਾਂ ਇਹ ਸਭ ਕੁਝ ਵੇਖਦੀ ਸਮਝਦੀ, ਪਰ ਆਪਣੇ ਗਮ ਵਿੱਚ ਡੁੱਬੀ ਹੋਈ ਕੁਛ ਨਾ ਕਹਿ ਸਕਦੀ। ਉਹ ਆਪਣੇ ਪਤੀ ਨੂੰ ਸਾਰੇ ਦਿਲ ਨਾਲ ਪਿਆਰ ਕਰਦੀ ਸੀ। ਉਸ ਦੇ ਅਨੋਖੇ ਪਿਆਰ ਨੇ ਪਤੀ ਪਤਨੀ ਦੀ ਉਮਰ ਦੀਆਂ ਵਿੱਥਾਂ ਵੀ ਮਿਟਾ ਦਿੱਤੀਆਂ ਸਨ। ਜਿੰਦਾਂ ਆਪਣਾ ਆਪ ਉੱਕਾ ਭੁੱਲ ਚੁੱਕੀ ਸੀ। ਰਾਜਾ ਧਿਆਨ ਸਿੰਘ ਨਹੀਂ ਚਾਹੁੰਦਾ ਕਿ ਅੰਤਲੇ ਸਮੇਂ ਉਸ ਤੋਂ ਬਿਨਾਂ ਹੋਰ ਕੋਈ ਮਹਾਰਾਜ ਦੇ ਕੋਲ ਰਹੇ। ਚਾਰ ਦਿਨ ਪਹਿਲਾਂ ਉਹਨੇ ਜ਼ਬਰਦਸਤੀ ਜਿੰਦਾਂ ਨੂੰ ਵੀ ਉੱਥੋਂ ਹਟਾ ਦਿੱਤਾ ਧਿਆਨ ਸਿੰਘ ਨੇ। ਇਸ ਨਿਰਾਦਰ ਦਾ ਜਿੰਦਾਂ ਨੂੰ ਬਹੁਤ ਦੁੱਖ ਹੋਇਆ। ਉਹ ਬਥੇਰਾ ਰੋਈ ਕੁਰਲਾਈ, ਪਰ ਕੀ ਬਣਦਾ ਸੀ। ਅਖੀਰ ਅੰਤ ਦਾ ਦਿਨ ਆ ਗਿਆ। ਸਾਰੇ ਪਰਿਵਾਰ ਨੂੰ ਅੰਤਮ ਦਰਸ਼ਨਾਂ ਵਾਸਤੇ ਬੁਲਾ ਲਿਆ ਗਿਆ। ਪੰਜਾਬ ਦਾ ਸ਼ੇਰ ਅਗਲੇ ਜਹਾਨ ਲਈ ਤਿਆਰ ਹੋ ਰਿਹਾ ਸੀ। ਅੱਜ ਸਾਧ ਸੰਗਤ ਸੂਰਜ ਡੁੱਬ ਰਿਹਾ ਸੀ। ਚਿਹਰੇ ਦਾ ਰੰਗ ਬਦਲ ਚੁੱਕਾ ਸੀ। ਸਾਹ ਉਖੜਨਾ ਸ਼ੁਰੂ ਹੋ ਗਿਆ ਸੀ। ਅੰਤ ਇੱਕ ਲੰਮਾ ਸਾਰਾ ਹਟਕੋਰਾ ਆ ਕੇ ਜੋਤ ਬੁਝ ਗਈ ਮਹਾਰਾਜਾ ਰਣਜੀਤ ਸਿੰਘ ਦੀ। ਅਠਵੰਜਾ ਸਾਲ ਸੱਤ ਮਹੀਨੇ ਤੇ ਛੱਬੀ ਦਿਨ ਦੀ ਉਮਰ ਗੁਜ਼ਾਰ ਕੇ ਮਹਾਰਾਜਾ ਰਣਜੀਤ ਸਿੰਘ ਕੂਚ ਕਰ ਗਿਆ। ਹਾੜ੍ਹ ਦੀ ਪੰਦਰਾਂ ਅਠਾਰਾਂ ਸੌ ਛਿਆਸੀ ਬਿਕਰਮੀ ਤੇ ਜੂਨ ਦੀ ਸਤਾਈ ਅਠਾਰਾਂ ਸੌ ਉਨਤਾਲੀ ਈਸਵੀ ਤਰੀਕ ਸੀ। ਉਸ ਦਿਨ ਵੀਰਵਾਰ ਤੇ ਪੂਰਨਮਾਸੀ ਦਾ ਦਿਹਾੜਾ ਸੀ। ਹਾਂ, ਪੂਰਨਮਾਸੀ ਜਦ ਲੋਕਾਂ ਦੀਆਂ ਰਾਤਾਂ ਵੀ ਚਾਨਣੀਆਂ ਹੁੰਦੀਆਂ ਹਨ, ਪਰ ਪੰਜਾਬੀਆਂ ਦੇ ਭਾਰਾ ਦਿਨ ਦੀ ਵੀ ਹਨੇਰਾ ਪੈ ਗਿਆ। ਸਾਰਾ ਪਰਿਵਾਰ ਧਾਹੀਂ ਮਾ ਪਰਿਵਾਰ ਸਾਰਾ ਧਾਹੀਂ ਮਾਰ ਮਾਰ ਕੇ ਰੋਣ ਪਿੱਟਣ ਲੱਗ ਪਿਆ। ਜੰਗਲ ਦੀ ਅੱਗ ਵਾਂਗ ਖਬਰ ਸਾਰੇ ਸ਼ਹਿਰ ਵਿੱਚ ਫੈਲ ਗਈ। ਖੁਸ਼ੀ ਵਾਸਤੇ ਲਾਹੌਰ ਵਿੱਚ ਹਾਹਾਕਾਰ ਮੱਚ ਗਈ। ਸੋਗੀ ਵਾਤਾਵਰਨ ਵਿੱਚ ਦਰਦ ਵਾਲੇ ਲੋਕਾਂ ਦਾ ਦਮ ਘੁੱਟਿਆ ਜਾਣ ਲੱਗਾ। ਸ਼ੇਰੇ ਪੰਜਾਬ ਦੀ ਮੌਤ ਨਾਲ ਕੁਝ ਰਾਣੀਆਂ ਹੀ ਨਹੀਂ, ਸਾਰਾ ਪੰਜਾਬ ਰੰਡਾ ਹੋ ਗਿਆ। ਸਿੱਖਾਂ ਦਾ ਸੂਰਜ ਦੁਪਹਿਰੇ ਛਿਪ ਗਿਆ।
ਕਿਸਮਤ ਨੇ ਪੰਜਾਬੀਆਂ ਵੱਲੋਂ ਮੂੰਹ ਫੇਰ ਲਿਆ। ਪੰਜ ਦਰਿਆਵਾਂ ਦੀ ਧਰਤੀ ਦਾ ਬੱਚਾ ਬੱਚਾ ਰੋ ਰਿਹਾ ਸੀ। ਵਿਰੋਧੀ ਖੁਸ਼ੀ ਮਨਾ ਰਹੇ ਸਨ। ਉਹਨਾਂ ਘਰੀਂ ਉਸ ਰਾਤ ਘਿਓ ਦੀਆਂ ਜੋਤਾਂ ਜਗੀਆਂ ਵਿਰੋਧੀਆਂ ਦੇ ਘਰੇ। ਜਿੰਦਾਂ ਦੀ ਹਾਲਤ ਸਭ ਨਾਲੋਂ ਅਨੋਖੀ ਸੀ। ਉਹ ਇਸ ਅਸਹਿ ਗਮ ਦੀ ਚੋਟ ਖਾ ਕੇ ਬੇਹੋਸ਼ ਹੋ ਕੇ ਡਿੱਗ ਪਈ। ਗੋਲੀਆਂ ਨੂੰ ਉਠਾ ਕੇ ਵੱਖਰੇ ਕਮਰੇ ਵਿੱਚ ਲੈ ਗਈਆਂ। ਗੁਲਾਬ ਤੇ ਕਿਉੜਾ ਛਿੜਕਣ ਨਾਲ ਅੱਧ ਘੰਟੇ ਵਿੱਚੋਂ ਉਸ ਨੂੰ ਹੋਸ਼ ਆਈ। ਆਪਣੀ ਬਦਲ ਚੁੱਕੀ ਅਵਸਥਾ ਦੀ ਸੋਝੀ ਆਉਣ ਤੋਂ ਉਹ ਪਾਗਲਾਂ ਵਾਂਗ ਪਿੱਟਣ ਲੱਗ ਪਈ। ਉਹਨੂੰ ਸਾਰੀ ਦੁਨੀਆ ਬਦਲੀ ਹੋਈ ਨਜ਼ਰ ਆ ਰਹੀ ਸੀ। ਉਹ ਸੱਚੇ ਦਿਲੋਂ ਪਤੀ ਨੂੰ ਪਿਆਰ ਕਰਦੀ ਸੀ। ਇੱਕ ਸ਼ੇਰੇ ਪੰਜਾਬ ਉਹਨਾਂ ਬਿਨਾਂ ਉਹਨਾਂ ਸਾਰਾ ਸੰਸਾਰ ਹੀ ਸੁੰਝਾ ਨਜ਼ਰ ਆ ਰਿਹਾ ਸੀ ਰਾਣੀ ਜਿੰਦਾਂ ਨੂੰ। ਅਗਲੇ ਦਿਨ ਸ਼ੇਰੇ ਪੰਜਾਬ ਦਾ ਅੰਤਿਮ ਵਿਮਾਨ ਤਿਆਰ ਹੋਇਆ। ਗੁਰਦੁਆਰਾ ਡੇਰਾ ਸਾਹਿਬ ਦੇ ਮਗਰਲੇ ਪਾਸੇ ਚੰਨਣ ਦੀ ਚਿਖਾ ਤਿਆਰ ਕੀਤੀ ਗਈ। ਮਹਾਰਾਜ ਦੀ ਅਰਥੀ ਕਿਲ੍ਹਿਓਂ ਬਾਹਰ ਨਿਕਲੀ। ਮਾਤਮ ਦੇ ਬਾਜੇ ਵੱਜੇ। ਕਿਲ੍ਹੇ ਦੀਆਂ ਕੰਧਾਂ ਤੋਂ ਸਲਾਮੀ ਵਾਸਤੇ ਤੋਪਾਂ ਦਾਗੀਆਂ। ਸਹਿ ਸਹਿਜ ਆਖਰੀ ਜਲੂਸ ਗੁਰਦੁਆਰੇ ਦੇ ਮਗਰਲੇ ਪਾਸੇ ਪੁੱਜਾ। ਗਿਆਨੀ ਗੁਰਮੁਖ ਸਿੰਘ ਨੇ ਅਰਦਾਸ ਕੀਤੀ ਤੇ ਪੰਜਾਬ ਦੀ ਤਕਰੀਰ ਬਦਲਣ ਤਕਦੀਰ ਬਦਲਣ ਵਾਲੇ ਮਰਦ ਨੂੰ ਅੰਤਿਮ ਸੇਜਾਂ ਉੱਤੇ ਲਟਾ ਦਿੱਤਾ ਗਿਆ। ਉਸ ਵੇਲੇ ਲੱਖਾਂ ਪੰਜਾਬੀ ਖਲੋ ਧਾਹੀਂ ਮਾਰ ਰਹੇ ਸਨ। ਦਰਦ ਵਿੰਨ੍ਹੀਆਂ ਅੱਖਾਂ ਹੰਝੂਆਂ ਦੇ ਢੋਏ ਹੋਏ ਤਾਰਾਂ ਵਰਗੀਆਂ ਸਨ। ਫਿਰ ਸਤੀ ਹੋਣ ਵਾਸਤੇ ਰਾਣੀਆਂ ਪਹਾੜਨ ਅੱਗੇ ਵਧੀ। ਸਾਧ ਸੰਗਤ, ਜੋ ਇੱਥੋਂ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਆ, ਅੱਜ ਆਪਾਂ ਇੱਥੋਂ ਪੜ੍ਹਨੋਂ ਹਟਦੇ ਹਾਂ। ਜਿਹੜਾ ਅਗਲਾ ਪੜਾਅ ਹੋਊਗਾ, ਉਹਦੀ ਚਿਖਾ ਤਿਆਰ ਕਰੀ ਗਈ, ਸਸਕਾਰ ਦੀਆਂ ਲਾਟਾਂ ਫਿਰ ਲਾਹੁਣਗੇ, ਉਹ ਕੱਲ੍ਹ ਨੂੰ ਸੁਣਾਵਾਂਗੇ ਇਤਿਹਾਸ। ਜੋ ਅੱਜ ਦੀ ਕਥਾ ਇੱਥੋਂ ਆਪਾਂ ਸਮਾਪਤ ਕਰਦੇ ਹਾਂ। ਕਥਾ ਵਿਚਾਰ ਕਰਦਿਆਂ ਤੋਂ, ਰਾਣੀ ਜਿੰਦਾਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਸੁਣਾਉਂਦਿਆਂ ਤੋਂ ਕਈ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਜਾਂਦੀਆਂ ਨੇ, ਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਚਾਓ ਪਾਓ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।